ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। 1 ਨਵੰਬਰ ਤੋਂ ਬਾਅਦ Canada ਦੇ ਵਿੱਚ ਬਹੁਤ ਵੱਡੇ ਬਦਲਾਅ, ਕਈਆਂ ਦੇ ਸੁਪਨੇ ਟੁੱਟੇ, ਕਈਆਂ ਦੇ ਜੁਗਾੜ ਫੇਲ ਹੋਏ ਨੇ। ਤੀਰਥ ਸਿੰਘ ਪਨੈਕਲ ਸਾਡੇ ਨਾਲ ਨੇ। ਵਿਦਿਆਰਥੀਆਂ ਦਾ ਫਾਇਦਾ ਕਿੰਜ ਹੋਇਆ ਤੇ ਨੁਕਸਾਨ ਕਿੰਜ ਹੋਇਆ, ਅੱਜ ਇਹ ਵਿਦਿਆਰਥੀਆਂ ਨੂੰ ਦੱਸਣਗੇ। ਤੁਸੀਂ ਅਗਰ Canada ਜਾਣਾ ਹੈ ਤੇ ਉਹ ਗਲਤੀਆਂ ਨਹੀਂ ਕਰਨੀਆਂ ਜਿਹੜੀਆਂ ਪਿਛਲੇ ਕਰ ਗਏ, ਤੀਰਥ ਜੀ ਦੱਸਣਗੇ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, 1 ਨਵੰਬਰ ਤੋਂ ਬਾਅਦ ਕਈ ਵਿਦਿਆਰਥੀਆਂ ਦੇ ਸੁਪਨੇ ਟੁੱਟੇ, ਕਿਹਨਾਂ ਦੇ ਟੁੱਟੇ ਤੇ ਕਿਹਨਾਂ ਦੇ ਅੱਗਿਓਂ ਬਚ ਸਕਦੇ ਨੇ, ਕਰਿਓ ਗੱਲ ਸਾਫ਼।
ਸਰ ਬਿਲਕੁਲ, ਮੈਂ ਤਾਂ ਕਹੂੰਗਾ ਜਿਹੜੇ ਸ਼ਾਰਟਕਟ ਵਾਲੇ ਰਾਸਤੇ ਸੀਗੇ ਨਾ Canada, ਜਿੱਦਾਂ ਜਿਸ ਹਿਸਾਬ ਨਾਲ ਸਖਤੀ ਚ ਆਇਆ ਹੋਇਆ ਸੀਗਾ, ਤੇ ਉਹ ਜਿਹੜੇ ਕੀ ਆ ਉਹ ਬੱਚਿਆਂ ਦੇ ਜਿਹੜੇ ਕਿ ਸੁਪਨੇ ਜ਼ਰੂਰ ਟੁੱਟੇ ਜਿਹੜੇ ਹੈਗੇ ਤੇ ਟੁੱਟਣਗੇ ਵੀ ਮੈਂ ਤਾਂ ਕਹੂੰਗਾ, ਕਿਉਂਕਿ ਮੈਂ ਹਮੇਸ਼ਾ ਮੇਰਾ ਜ਼ਿੰਦਗੀ ਤੇ ਇਹ ਮਤਲਬ ਕਿ ਮੇਰਾ ਅਸੂਲ ਆ ਜਾਂ ਮੇਰਾ ਮੰਨਣਾ ਵਾ, ਇਹੀ ਸਲਾਹ ਸਾਰੇ ਬੱਚਿਆਂ ਨੂੰ ਵੀ ਹੁੰਦੀ ਆ, ਯਾਰ ਲੰਬਾ ਰਸਤਾ ਚੁਣ ਲਓ ਪਰ ਸੱਚਾ ਰਸਤਾ ਜ਼ਰੂਰ ਹੋਵੇ, ਆਪਣੀ ਮੰਜ਼ਿਲ ਤੇ ਵਧੀਆ ਲੇਟ ਪਹੁੰਚੋਗੇ ਪਰ ਵਧੀਆ ਤਰੀਕੇ ਨਾਲ ਪਹੁੰਚੋਗੇ। ਪਰ ਜਿਹੜਾ ਛੋਟਾ ਰਸਤਾ ਹੁੰਦਾ ਨਾ, ਉਹ ਤਾਂ ਹਮੇਸ਼ਾ ਇੱਕ ਜੂਆ ਹੁੰਦਾ, ਰਿਸਕ ਹੁੰਦਾ, ਪਹੁੰਚ ਗਏ ਪਹੁੰਚ ਗਏ, ਰਹਿ ਗਏ ਤੇ ਰਹਿ ਗਏ। ਸੋ ਆ ਜਿਹੜੀ 1 ਨਵੰਬਰ ਦੀ ਡੈਡਲਾਈਨ ਸੀਗੀ ਨਾ ਸਰ, ਇਹਦੇ ਇਫੈਕਟ ਨਾ ਇਦਾਂ ਦੇ ਵੀ ਹੁਣ ਸਾਹਮਣੇ ਆ ਰਹੇ ਆ ਕਿ ਜਿਹੜੀ ਤਾਂ ਮੈਂ ਤਾਂ ਕਹੂੰਗਾ ਕਿ ਸੋਚੇ ਵੀ ਨਹੀਂ ਸੀਗੇ ਆਪਾਂ ਕਦੀ ਕਿ ਯਾਰ ਇਹ ਵੀ ਸ਼ਾਇਦ ਕਦੀ ਹੋ ਜਾਊਗਾ। ਸਰ ਮੈਂ ਇਹ ਚੀਜ਼ ਤੁਹਾਨੂੰ ਉਹਨਾਂ ਕਹਿ ਰਿਹਾ ਜਿਹੜੇ ਸੁਪਨੇ ਟੁੱਟੇ ਆ, ਜਿਹੜੇ ਇੱਥੋਂ ਵਿਜ਼ਟਰ ਵੀਜ਼ੇ ਦੇ ਵਿੱਚ ਲਵਾ ਕੇ ਕਿ ਮੈਂ ਆਇਲਸ ਨਹੀਂ ਕਰਨੀ ਭਰਾ, ਆਪਾਂ ਨੂੰ ਪਹੁੰਚਾ ਦੇ, GIC ਮੈਂ ਬਚਾਉਣੀ ਹੈਗੀ, ਪਹੁੰਚਾ ਦੇ, ਉੱਥੇ ਜਾ ਕੇ ਦੇਖਾਂਗੇ। ਉਹ ਦੇਖੋ ਯਾਰ ਉਹੀ ਨਾ ਸੱਚੇ ਰਸਤੇ ਚੱਲਦੇ ਰਹਿੰਦੇ, GIC ਬੰਦ ਹੋ ਗਈ, ਸਭ ਕੁਝ ਇੱਥੇ ਘਟਾਤਾ, ਨਾ ਕੋਈ ਆਇਲਸ ਦੀ ਪੱਕੀ ਰਿਕੁਆਇਰਮੈਂਟ, ਨਾ sds category ਰਹਿ ਗਈ ਆ। ਸੋ ਮਤਲਬ ਕਿ ਜਿਹੜੇ ਬੱਚਿਆਂ ਨੇ ਤਾਂ ਸਬਰ ਰੱਖਿਆ ਉਹ ਸਹੀ ਰਹਿਣਗੇ। ਇਹ ਮੈਂ ਚੀਜ਼ ਤਾਂ ਕਹਿ ਰਿਹਾ ਸਰ, ਮੇਰੇ ਕੋਲ ਨਾ ਅੱਜ ਹੀ ਦੋ ਕੇਸ ਮੇਰੇ ਕੋਲ ਉਹਨਾਂ ਦੇ ਪੇਰੈਂਟਸ ਆਏ ਆ, ਜਿਹੜੇ ਬੱਚੇ ਉੱਥੇ ਆ ਸਰ, ਰਿਫਿਊਜ਼ਲ letter ਲੈ ਕੇ ਆਏ ਆ, ਜਿਹੜੇ ਕਿ ਬੱਚਿਆਂ ਨੂੰ ਉਹਨਾਂ ਨੇ ਵਿਜ਼ਟਰ visa ਭੇਜਤਾ। ਸਰ ਵਿਜ਼ਟਰ ਵੀਜ਼ੇ ਤੇ ਰਿਫਿਊਜ਼ਲ ਤੇ ਸਾਰੇ ਬੱਚਿਆਂ ਲਈ ਮੈਂ ਤਾਂ ਨਹੀਂ ਕਹਿੰਦਾ, ਪਰ ਮੋਸਟਲੀ ਬੱਚੇ ਆ ਜਿਹੜੇ ਕਿ ਇਸ ਵੇਲੇ ਇਹ ਚੀਜ਼ ਇਫੈਕਟ ਦੇਖਣ ਨੂੰ ਮਿਲ ਰਹੀ ਜਿਹੜੀ ਹੈਗੀ ਆ, ਕਿਉਂਕਿ 1 ਨਵੰਬਰ ਤੋਂ ਬਾਅਦ ਹੁਣ ਰਿਜ਼ਲਟ ਵੀ ਦੇਖਣ ਦਾ ਜਿਹੜਾ ਨਜ਼ਰੀਆ ਆ ਰਿਹਾ, ਜਦ ਕਿ ਉਹਨਾਂ ਨੇ ਕਿਹਾ ਸੀ ਅਸੀਂ ਪਹਿਲੇ ਰੂਲਸ ਨਾਲ ਦੇਖਾਂਗੇ, ਪਰ ਸਰ ਇਹ ਲਾਈਨ ਉਹਨਾਂ ਨੇ ਲਿਖ ਕੇ ਦੇਤੀ ਆ, ਜੇ ਤੁਸੀਂ ਕਨਵਰਟ ਕਰਾਉਣਾ ਵਾ ਆਪਣੀ ਹੋਮ ਕੰਟਰੀ 'ਚ ਜਾ ਕੇ ਜਿਹੜੀ ਫਾਈਲ ਆ, you are not eligible for this category, ਤੁਸੀਂ ਇਹ ਤੋਂ change ਨਹੀਂ ਕਰ ਸਕਦੇ। ਜਿਹੜਾ ਕਿ ਇਹ ਵਿਜ਼ਟਰ visa ਤੇ ਜਿਹੜਾ ਕਿ ਵਰਕ ਪਰਮਿਟ ਦਾ ਸਭ ਨੂੰ ਪਤਾ ਪਹਿਲੇ ਹੀ ਸਖਤੀ ਆ ਗਈ, ਬਾਰਡਰ ਤੇ ਜਾ ਕੇ ਇੰਟਰਵਿਊ ਦੇ ਕੇ ਆਪ ਬੋਲ ਕੇ ਜਿਹੜਾ ਕਿ ਤੁਹਾਨੂੰ ਜਿਹੜਾ ਉੱਥੇ ਲੈਣਾ ਪੈਂਦਾ ਵਾ, ਤੇ ਉਹ ਹੁਣ ਹੁਣ ਲੈਣਾ ਪੈ ਰਿਹਾ। ਪਰ ਹੁਣ ਆ ਜਿਹੜਾ study visa ਵੀ ਕਨਵਰਟ ਹੋ ਰਿਹਾ ਸੀ, ਇੱਥੇ ਵੀ ਜਿਹੜੀ ਮੈਂ ਤਾਂ ਕਹੂੰਗਾ ਕਿ ਸਖਤੀ ਜਿਹੜੀ ਕਿ ਉਹਨਾਂ ਨੇ ਕਰ ਦਿੱਤੀ ਆ, ਪਰ ਆਉਣਾ ਜੇ ਫਿਰ ਸਹੀ ਤਰੀਕੇ ਦੇ ਨਾਲ ਹੀ ਆ ਸਾਡੇ ਕੋਲ। ਸੋ ਮੈਂ ਇਸ ਚੀਜ਼ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਇਸ ਚੀਜ਼ ਨੂੰ ਤੁਸੀਂ ਮੰਨ ਕੇ ਚੱਲੋ, ਜਿੱਦਾਂ ਉਹਦੇ Canada 'ਚ university colleges ਦਾ ਵੀ ਰੌਲਾ ਪਿਆ ਗਿਆ, ਸਾਡਾ ਬਿਜ਼ਨਸ ਨਹੀਂ ਚੱਲਣ ਦਿਆ, ਤੇ ਇੱਕ ਪਾਸੇ ਜੇ Canada ਸਖਤੀ ਦਿਖਾ ਰਿਹਾ ਤੇ ਮੈਂ ਇਹਨੂੰ ਸ਼ਲਾਘਾ ਦੇ ਤੌਰ ਤੇ ਦੇਖਣ ਦਿਆਂ ਕਿ ਉਹ ਆਪਣੀ ਕੁਆਲਿਟੀ ਨਾਲ ਬੱਚਿਆਂ ਦੇ ਨਾਲ ਧੱਕਾ ਨਹੀਂ ਕਰ ਰਿਹਾ, ਕਿਉਂਕਿ ਬੱਚਿਆਂ ਨੂੰ ਵੀ ਪਤਾ ਹੋਊਗਾ ਨਾ ਕਿ ਹਾਂ ਵੀ ਯਾਰ ਆਹ ਰਸਤਾ ਆਪਾਂ ਇੱਥੇ ਇੱਥੇ ਚੱਲੀਏ, ਕਿਉਂਕਿ ਜਦੋਂ ਆਪਾਂ ਕਿਸੇ ਦੇ ਮਗਰ ਲਾ ਕੇ ਛੋਟੇ ਰਸਤੇ ਅਪਣਾਉਂਦੇ ਤੇ ਫਿਰ ਕਿਤੇ ਨਾ ਕਿਤੇ ਜਿਹੜੀ ਕਿ ਤੰਗੀਆਂ ਸਾਨੂੰ ਦੇਖਣ ਨੂੰ ਮਿਲਣ ਦੀਆਂ। ਦੂਜੀ ਕੈਟਾਗਰੀ ਹੋਰ ਆ, 1 ਨਵੰਬਰ ਤੋਂ ਬਾਅਦ ਬੱਚਾ ਇੱਥੋਂ ਜਦੋਂ colleges 'ਚ ਘੁੰਮੀ ਜਾਂਦਾ ਸੀ, change ਕਰਾਈ ਜਾਂਦਾ ਸੀਗਾ, ਹੁਣ ਉਹ ਵੀ ਜਿਹੜੇ ਕਿ ਬੱਚਿਆਂ ਨੂੰ ਮੈਂ ਤਾਂ ਕਹੂੰਗਾ ਕਿ ਮੇਰੇ ਕੋਲ ਵੀ ਜਿਹੜੇ ਕਿ ਬੱਚੇ ਜਿਹੜੇ ਹੈਗੇ ਆ, ਕਿਉਂਕਿ ਮੇਰੇ ਕੋਲ ਵੀ ਦੋ ਕੁ ਬੱਚੇ ਜਿਹੜੇ ਹੈਗੇ ਜਿਹਨਾਂ ਨੂੰ ਨੋਟੀਫਿਕੇਸ਼ਨ ਆ ਗਈ ਆ, ਰਿਟਨ 'ਚ ਮੈਂ ਗੱਲ ਕਰ ਰਿਹਾ, ਰਿਟਨ 'ਚ ਨੋਟੀਫਿਕੇਸ਼ਨ ਆ ਗਈ ਆ ਕਿ you need to apply for new study permit। ਤੁਹਾਨੂੰ ਹੁਣ study ਪਰਮਿਟ ਦੁਬਾਰਾ ਅਪਲਾਈ ਕਰਨਾ ਪੈਣਾ। ਤੇ ਕਿਹੜੇ ਬੱਚਿਆਂ ਨੂੰ ਆ ਰਹੀ ਆ? ਉਹ ਬੱਚਿਆਂ ਨੂੰ ਆ ਰਹੀ ਆ ਜਿਹੜੇ ਬੱਚਿਆਂ ਦਾ ਕੋਰਸ ਹੀ ਜਿਹੜਾ ਕੀ ਆ ਹਜੇ ਸਟਾਰਟ ਹੋਣਾ ਸੀਗਾ। ਸੋ ਜਿਹੜੇ ਬੱਚੇ ਦਾ ਨਵੰਬਰ ਤੋਂ ਪਹਿਲਾਂ ਕੋਰਸ ਸਟਾਰਟ ਡੇਟ ਹੋ ਗਏ ਜਾਂ ਪੜ੍ਹ ਰਹੇ ਸੀ, change ਕਰਾ ਲਿਆ DLI, is fine, perfectly fine। But ਹਾਂ, ਜਿਹੜੇ ਬੱਚੇ ਹੁਣ ਜਾਂ ਜਿਹੜੇ ਬੱਚਿਆਂ ਦਾ ਕੋਰਸ change ਹੋਣਾ ਸੀ, ਫਾਈਲਾਂ ਵੀ ਚਾਹੇ time ਨਾਲ ਉਹਨਾਂ ਨੇ ਸਬਮਿਟ DLI ਕੀਤੀ ਸੀਗੀ, ਉਹ ਬੱਚਿਆਂ ਨੂੰ ਜਿਹੜਾ ਕੀ ਆ ਹੁਣ ਇਹ DLI study permit ਦੁਬਾਰਾ ਲੈਣ ਨੂੰ ਕਹਿ ਰਹੇ ਆ। ਤੋ ਅੱਜ ਮੈਂ ਇੱਕ ਹੋਰ ਇੱਥੇ ਵੀ ਅਨਾਉਂਸਮੈਂਟ ਕਰ ਦਵਾਂ, college change ਕਰਨਾ ਬੱਚੇ ਦਾ ਹੱਕ ਆ, ਠੀਕ ਹੈ ਨਾ? ਸੋ ਜਿਹੜੇ ਬੱਚੇ ਨੇ ਤਾਂ ਸਹੀ ਤਰੀਕੇ ਨਾਲ ਉਹਦਾ ਜੈਨੂਅਨ ਰੀਜ਼ਨ ਆ ਕਿ ਉਹ college ਕਿਉਂ change ਕਰ ਰਿਹਾ, ਉਹਦੇ ਕੋਲ ਸਾਰੇ ਰਿਸੋਰਸਸ ਹੈਗੇ ਆ, ਪਿਛਲੇ college ਦੇ ਵਿੱਚ ਪੂਰੀ ਪ੍ਰੋਪਰ ਹਿਸਟਰੀ ਹੈਗੀ ਆ, ਤੇ ਹਾਂ, ਉਹਨੇ ਇਹ ਜਿਹੜੀ ਸਾਰੀ ਸਿਰਫ ਰੀਚ ਪਹੁੰਚ ਵਾਸਤੇ Canada ਨਹੀਂ ਆਇਆ ਹੋਇਆ। ਜੋ Canada 'ਚ ਪਹਿਲੀ ਐਪਲੀਕੇਸ਼ਨਾਂ 'ਚ ਦੱਸ ਕੇ ਆਇਆ, ਜੇ ਉਹ ਹੁਣ ਉਹ ਸਾਰੀਆਂ ਚੀਜ਼ਾਂ ਦੀ ਸਿਚੁਏਸ਼ਨ ਸੇਮ ਜਿਹੜੀ ਹੈਗੀ ਆ, ਉਹ ਆਪਣੇ ਉਹੀ ਸਟੈਂਡ ਤੇ ਹੈਗਾ, ਤੇ ਬਿਲਕੁਲ ਉਹਦਾ study ਪਰਮਿਟ ਵੀ ਐਕਸਟੈਂਡ ਹੋ ਜਾਣਾ। ਪਰ ਜੇ ਆਪਾਂ ਸਾਰੇ ਪੈਸੇ visa ਲੱਗੇ ਤੇ ਜਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਨਹੀਂ ਤੁਹਾਡੀਆਂ ਫਾਈਲਾਂ 'ਚ ਕੀ ਲੱਗਾ, ਸਾਰੇ ਪੈਸੇ visa ਲੱਗਣ ਤੋਂ ਬਾਅਦ ਦੇਣਾ ਮਾੜੀ ਗੱਲ ਨਹੀਂ ਆ, ਪਰ ਹਾਂ, ਤੁਹਾਡੀ ਫਾਈਲ 'ਚ ਕੀ ਲੱਗਾ ਹੋਇਆ ਤੁਹਾਨੂੰ ਪਤਾ ਹੀ ਨਹੀਂ, ਇਹ ਸਭ ਤੋਂ ਵੱਡੀ ਜਿਹੜੀ ਮਾੜੀ ਗੱਲ ਹੈਗੀ, ਇਹ ਮਾੜੀ ਗੱਲ ਜਿਹੜੀ ਹੈਗੀ ਆ। ਤੇ ਬਾਕੀ ਤਾਂ ਉਹੀ ਨਾ, ਤੁਹਾਡਾ ਬਿਜ਼ਨਸ 1 ਰੁਪਏ ਦੀ ਚੀਜ਼ ਤੁਸੀਂ 2-3 ਰੁਪਏ 'ਚ ਦੇਣੀ ਹੈ, it's fine, ਤੁਸੀਂ ਕਰ ਸਕਦੇ ਹੋ, ਉਹਦੀ ਕੋਈ ਪ੍ਰੋਬਲਮ ਨਹੀਂ ਆ। ਪਰ ਮੈਂ ਇਹ ਚੀਜ਼ ਤੁਹਾਨੂੰ ਕਹਿੰਦਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਐਟਲੀਸਟ ਤੁਹਾਡੀ ਐਮਬੈਸੀ ਜਿਹੜੀ ਇਨਫੋਰਮੇਸ਼ਨ ਆ ਕੀ ਜਾ ਰਹੀ ਆ, ਕੀ ਕੀ ਲਿਖਿਆ ਜਾ ਰਿਹਾ ਤੁਹਾਡੇ ਸਲਾਹਕਾਰ ਵੱਲੋਂ, ਜਾਂ ਤੁਸੀਂ ਕਿਹੜੀ ਕਿਹੜੀ ਆਪਣੀ ਤੁਹਾਡੇ ਸਾਰੇ ਪ੍ਰੂਫ ਤੁਸੀਂ ਦੇ ਰਹੇ ਆ। ਕਿਉਂਕਿ ਜਿੱਦਾਂ ਹੁਣ ਇਹ ਬੱਚਿਆਂ ਨੂੰ ਉਹੀ ਬੱਚੇ ਬਚਣਗੇ ਜਿਨ੍ਹਾਂ ਨੂੰ ਪਤਾ ਵਾ ਕਿ ਉਹ ਕਿਹੜੇ ਕਿਹੜੇ ਸਾਰੀ ਇਨਫੋਰਮੇਸ਼ਨ ਪਹਿਲਾਂ ਦੇ ਕੇ ਆਏ ਆ। ਸੋ 1 ਨਵੰਬਰ ਤੋਂ ਬਾਅਦ Canada ਦਾ ਬਹੁਤ ਤਰੀਕੇ ਨਾਲ ਸਿਸਟਮ ਬਦਲਿਆ। ਤੇ ਇੱਕ ਹੋਰ ਅਨਾਉਂਸਮੈਂਟ ਇੱਥੇ ਕਰਦਾ, ਨਵੇਂ ਬੱਚਿਆਂ ਨੂੰ ਮੈਂ ਕਹੂੰਗਾ ਦਬਾ ਕੇ ਆਪਣੀ offer letter ਲੈ ਲਓ। College ਦੀ fees ਕਈ ਬੱਚੇ ਕਨਫਿਊਜ਼ ਆ, 6 ਮਹੀਨੇ ਦੀ ਪੇ ਕਰੀਏ, ਸਾਲ ਦੀ ਪੇ ਕਰੀਏ, GIC ਪੇ ਕਰੀਏ, ਨਾ ਕਰੀਏ। ਸੋ Canada ਦਾ ਮੈਂ ਤਾਂ ਕਹੂੰਗਾ ਹਜੇ ਪੋਰਟਲ 'ਚ ਅਪਡੇਟ ਆਉਣ, ਹਜੇ ਪੋਰਟਲ ਨਹੀਂ ਅਪਡੇਟ ਹੋਇਆ, ਅਪਡੇਟ ਆਉਣ ਦੀ ਥੋੜ੍ਹੀ ਜਿਹੀ ਵੇਟ ਕਰੋ, then lodge your file। ਇਹ ਮੇਰੀ ਪਰਸਨਲ ਇੱਕ ਸਲਾਹ ਜਿਹੜੀ ਹੈਗੀ ਆ, ਥੋੜ੍ਹੇ ਦਿਨ ਹੋਲਡ ਕਰ ਲਓ ਫਾਈਲ, ਹੋਰ ਥੋੜ੍ਹੇ ਦਿਨਾਂ ਦੇ ਵਿੱਚ ਆਪਾਂ ਨੂੰ ਕਲੈਰਿਟੀ ਦੇਖਣ ਨੂੰ ਮਿਲੂਗੀ। Then ਫਿਰ ਉਹੀ ਚਾਹੇ 1 ਨਵੰਬਰ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਸਾਨੂੰ ਡਰ ਨਹੀਂ ਰਹਿਣਾ ਜੇ ਅਸੀਂ ਐਮਬੈਸੀ ਦੇ ਅਕੋਰਡਿੰਗ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਪੁੱਟ ਅਪ ਕਰਦੇ ਹਾਂ। ਸੋ ਉਹਦੇ ਵਾਸਤੇ ਨਵਾਂ ਬੱਚਾ ਜਿਹੜੀ ਇੰਡੀਆ ਤੋਂ ਫਾਈਲ ਲਾਉਣੀ ਆ, ਉਹ ਥੋੜ੍ਹਾ ਜਿਹਾ ਸਬਰ ਰੱਖ ਕੇ ਥੋੜ੍ਹੇ ਦਿਨ ਜ਼ਰੂਰ ਮਤਲਬ ਕਿ ਵੇਟ ਕਰੇ। ਬਾਕੀ ਇਸ ਮੰਚ ਤੇ ਤੁਹਾਡੇ ਨਾਲ ਵਾਅਦਾ ਕਰਦੇ ਆ, ਨਵੇਂ ਅਪਡੇਟਸ, ਨਵੀਆਂ ਚੀਜ਼ਾਂ ਦੀ ਕਲੈਰਿਟੀ ਦੇ ਇਸੇ ਮੰਚ ਤੇ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਉਮੀਦ ਕਰਦੇ ਹਾਂ ਸਾਰਾ ਕੁਝ ਜਿਹੜਾ ਕਿ ਬਹੁਤ ਬਹੁਤ ਜ਼ਿਆਦਾ ਵਧੀਆ ਆਉਣ ਵਾਲੇ ਸਮੇਂ 'ਚ ਹੋਊਗਾ। ਜੇਕਰ ਕਿਸੇ ਬੱਚੇ ਨੇ ਕੋਈ, ਮੈਂ ਤਾਂ ਕਹੂੰਗਾ, ਗਲਤੀ ਕੀਤੀ ਆ, ਮੇਰੀ ਇੱਕੋ ਹੀ ਸਲਾਹ ਵਾ, ਗਲਤੀ ਤੇ ਗਲਤੀ ਨਾ ਕਰੇ, ਉੱਥੇ ਰੁਕ ਜੇ, ਉਸ ਗਲਤੀ ਨੂੰ ਸੁਧਾਰਨਾ ਕਹਿੰਦਾ ਉੱਤੇ ਫੋਕਸ ਲਾ ਦੇਵੇ, ਤਾਂ ਜਿਹੜਾ ਕਿ ਅੱਗੇ ਸਿਰੇ ਲੱਗੋਗੇ। ਨਹੀਂ ਤਾਂ ਬਥੇਰੀਆਂ ਦੁਕਾਨਾਂ ਜਿਹੜੀਆਂ ਕਿ ਹੈਗੀਆਂ ਜਿਨ੍ਹਾਂ ਨੇ ਕਿ ਤੁਹਾਨੂੰ ਬਾਂਹ ਫੜ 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 ਕੇ ਆਪਣਾ ਫਾਇਦਾ ਕਰਾ ਕੇ ਬਾਂਹ ਤੁਹਾਡੀ ਛੱਡੀ ਜਾਣੀ ਆ ਤੇ ਐਂਡ ਆਫ ਦਾ ਡੇ ਮੌਕੇ ਤੁਹਾਨੂੰ ਜਿਹੜਾ ਕਿ ਕਿਸੇ ਜੋਗਾ ਨਹੀਂ ਛੱਡਣਾ, ਖਰਾਬ ਕਰਕੇ ਛੱਡੋਗੇ। ਸੋ ਐਮਬੈਸੀ ਦੀਆਂ ਗਾਈਡਲਾਈਨਸ, ਰੂਲਸ ਨੂੰ ਫੋਲੋ ਕਰਦੇ ਹੋਏ ਚੱਲੀ ਚਲੋ ਤੇ ਜ਼ਰੂਰ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਜ਼ਰੂਰ ਆਉਂਗੇ ਤੁਸੀਂ।
ਬਿਲਕੁਲ ਜੀ, ਬਹੁਤ ਧੰਨਵਾਦ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ। 85578 85578, ਇਸ ਨੰਬਰ ਤੇ ਫੋਨ ਕਰਕੇ ਤੀਰਥ ਜੀ ਦੇ ਨਾਲ ਸੰਪਰਕ ਕਰੋ। ਧੰਨਵਾਦ।